ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਹੁਸ਼ਿਆਰਪੁਰ। ਹੁਸ਼ਿਆਰਪੁਰ ਪਿੰਡ ਦੋਸਤੋ ਬਿਲਕੁਲ ਨਜ਼ਦੀਕ ਤਰਨਤਾਰਨ ਦੇ ਵੀਰ ਰਣਜੀਤ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਸੋ ਵੀਰ ਰਣਜੀਤ ਸਿੰਘ ਦੇ ਘਰੋਂ ਦੋਸਤੋ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਆਪਾਂ ਪਾਈਆਂ ਨੇ। ਨਾਲ ਲੱਗਦੇ ਪਿੰਡ ਪਿੱਦੀ ਪਿੰਡ ਬਿਲਕੁਲ ਨਜ਼ਦੀਕ ਆ, ਸਿਰੋਂ ਤਕਰੀਬਨ ਕੋਈ 2 ਕਿਲੋ, 1.5-2 ਕਿਲੋਮੀਟਰ ਦੀ ਦੂਰੀ ਤੇ, ਤੇ ਤਰਨਤਾਰਨ ਦੀ ਦੂਰੀ ਵੀ ਇਸ ਪਿੰਡ ਤੋਂ ਤਕਰੀਬਨ ਕੋਈ 2-4 ਕਿਲੋਮੀਟਰ ਦੀ ਰਹਿ ਜਾਂਦੀ ਹੈ। ਪੂਰੀ ਗੱਲਬਾਤ ਕਰਾਂਗੇ ਵੀਰ ਰਣਜੀਤ ਦੇ ਨਾਲ। ਸੋ ਪਹਿਲਾਂ ਬਹੁਤ ਸਾਰੀਆਂ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ, ਥੋੜਾ ਜਿਹਾ ਵੀਰ ਨੇ ਸਟਾਪ ਲਾ ਦਿੱਤਾ ਸੀਗਾ। ਪਸ਼ੂ ਬੇਸ਼ੱਕ ਲੋਕਲ ਆਉਂਦੇ ਰਹੇ ਤੇ ਜਾਂਦੇ ਰਹੇ, ਠੀਕ ਹੈ ਜੀ। ਸੇਲ ਪਰਚੇਜ ਦਾ ਕੰਮ ਵੀਰ ਨੇ ਛੱਡਿਆ ਨਹੀਂਗਾ, ਰੂਟੀਨ ਦੇ ਵਿੱਚ ਹੀ ਤੁਰਿਆ ਆਉਂਦਾ ਰਿਹਾ, ਪਸ਼ੂ ਲਿਆਉਂਦੇ ਰਹੇ ਆ ਤੇ ਲਿਆ ਕੇ ਸੇਲ ਕਰਦੇ ਰਹੇ ਆ। ਤੇ ਅੱਜ ਵੀਰ ਰਣਜੀਤ ਦੇ ਘਰੋਂ ਦੋਸਤੋ ਐਨੀਮਲ ਆਪਾਂ ਤੁਹਾਨੂੰ ਵੈਸੇ ਟੋਟਲ ਤਿੰਨ ਕੁ ਦਿਖਾਉਣੇ ਸੀਗੇ, ਤਿੰਨ ਮੱਝਾਂ ਦਿਖਾਉਣੀਆਂ ਸੀ, ਜਿਨ੍ਹਾਂ ਦੇ ਵਿੱਚੋਂ ਪਸ਼ੂ ਤਕਰੀਬਨ ਕੋਈ ਇੱਕ ਦੋ ਨਗ ਜਿਹੜੇ ਉਹ ਸੇਲ ਹੋ ਚੁੱਕੇ ਆ। ਇੱਕ ਮੱਝ ਦਿਖਾਵਾਂਗੇ ਤੁਹਾਨੂੰ, ਨੀਲੀ ਅੰਗ ਦੇ ਵਿੱਚ ਆ, ਬਹੁਤ ਖੂਬਸੂਰਤ, ਚੰਗੀ ਜੰਮੀ ਪਲੀ, ਪਲੀ ਪਲੀਤੀ ਤੇ ਕਰਮਾਂ ਵਾਲੀ। ਕੁਝ ਕੁ ਸਮਾਂ ਪਹਿਲਾਂ ਜਿਹੜੀ ਦੋਸਤੋ ਇਹ ਸੂਈ ਸਵਾਈ ਹੈ, ਠੀਕ ਹੈ ਜੀ, ਕੋਈ ਘੰਟਾ ਡੇਢ ਕੁ ਘੰਟੇ ਦਾ ਕੋਈ ਸਮਾਂ ਹੋ ਗਿਆ ਸੂਈ ਸਵਾਈ ਆ, ਤੇ ਜੇਰ ਪ੍ਰੋਪਰ ਹਜੇ ਪੈ ਜਾਊਗੀ ਸਮਾਂ, ਠੀਕ ਹੈ ਜੀ। ਚਲੋ ਆਪਾਂ ਛੱਡ ਦਿੰਦੇ ਆ, ਘੰਟਾ ਲੱਗੇ, ਦੋ ਲੱਗੇ, ਉਹ ਬਾਅਦ ਵਿੱਚ, ਠੀਕ ਹੈ ਜੀ, ਤੁਸੀਂ ਉਹਦੀ ਇਨਫੋਰਮੇਸ਼ਨ ਜਾਣਕਾਰੀ ਲੈ ਲਿਓ ਜੀ। ਇੱਕ ਨਾਲ ਦੀ ਨਾਲ ਤੁਹਾਨੂੰ ਨੀਲੀ ਰਾਵੀ ਦੇ ਵਿੱਚ ਦੋਸਤੋ ਇੱਕ ਕੱਟਾ ਦਿਖਾ ਦਾਂਗੇ, ਨੀਲੀ ਰਾਵੀ ਦਾ ਕੱਟਾ। ਤੇ ਕਾਫੀ ਵੀਰ ਆਪਣੇ ਭੈਣ ਭਰਾ ਸੱਜਣ ਡਿਮਾਂਡ ਕਰਦੇ ਰਹਿੰਦੇ ਆ, ਠੀਕ ਹੈ ਜੀ। ਤੇ ਕੱਟਾ ਕਿੰਨੀ ਉਮਰ ਰਹਿੰਦੀ ਹੈ, ਠੀਕ ਹੈ ਜੀ, ਕੀ ਰੇਟ ਪੜਤਾ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ, 21 ਦਸੰਬਰ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ। ਸੋ ਮੱਝ ਬਹੁਤ ਖੂਬਸੂਰਤ ਦਿਖਾਉਣੀ ਹੈ ਦੋਸਤੋ, ਚੰਗੇ ਥਣ ਭਾਂਡੇ ਦੀ, ਚੰਗੀ ਬਾਡੀ ਬਣਤਰ ਦੀ। ਉਸ ਤੋਂ ਪਹਿਲਾਂ ਆਪਾਂ ਗੱਲਬਾਤ ਕਰ ਲੈਂਦੇ ਆ ਵੀਰ ਰਣਜੀਤ ਦੇ ਨਾਲ। ਆਜੋ, ਸਭ ਤੋਂ ਪਹਿਲਾਂ ਵੀਰ ਰਣਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਬਾਕੀ ਜਿੰਨੇ ਵੀ ਵੀਰ ਮੈਨੂੰ YouTube ਤੇ, ਜਿੰਨੇ ਵੀ ਵੀਰ ਮੈਨੂੰ Facebook ਤੇ ਵੇਖਦੇ ਆ, ਦਿਲੋਂ ਸਤਿ ਸ੍ਰੀ ਅਕਾਲ ਵੀਰਾਂ ਨੂੰ। ਬਾਕੀ ਵੀਰ ਥੋੜਾ ਜਿਹਾ ਵਕਵਾ ਪੈ ਗਿਆ, ਵੀਰਾਂ ਦੇ ਚਲੋ ਬੜੇ ਫੋਨ ਕਾਲ ਆਉਂਦੇ ਰਹੇ ਆ। ਉਹ ਵੀ ਥੋੜਾ ਜਿਹਾ ਵੀਰ ਜੀ ਆਪਣਾ ਘਰੇਲੂ ਹੀ ਕੋਈ ਜਾਇਦਾਦ ਦਾ ਮਸਲਾ ਆਪਾਂ ਲਈ ਸੀ ਤੇ ਉਹਦਾ ਕਰਕੇ ਥੋੜਾ ਜਿਹਾ।
ਚਲੋ ਬਹੁਤ ਵਧੀਆ ਗੱਲ ਆ।
ਹਾਂਜੀ, ਬਾਕੀ ਵੀਰ ਜੀ ਇੱਕ ਅੱਧੀ ਮੱਝ ਆਪਣੇ ਕੋਲ ਆਉਂਦੀ ਰਹੀ ਆ।
ਉਹ ਜਿਵੇਂ ਪੁਰਾਣੇ ਕਲਾਕਾਰ ਨੇ, ਜਿਵੇਂ ਦੇਬੀ ਮਖਸੂਸਪੁਰੀ ਹੋ ਗਿਆ ਤੇ ਹਰਦੇਵ ਮਾਈ ਨੰਗਲਾਂ ਕੋ, ਇੱਕ ਵਾਰੀ ਦੌਰ ਜਿਹਾ ਆ ਗਿਆ ਤੇ ਬਾਅਦ ਚ ਕਿਤੇ 2-4 ਸਾਲ ਬਾਅਦ ਜਿਵੇਂ ਬੰਦੇ ਨਾ ਜਾ ਕੇ ਉਸੇ ਬਾਹਰ ਫੋਰਨ ਦੇ
<laughs> ਨਹੀਂ ਨਹੀਂ ਵੀਰ ਜੀ, ਉਹ ਇਸ ਤਰ੍ਹਾਂ ਨਾ ਉਹ ਵੀਰ ਕਈ ਉਹਨੂੰ ਜਿਹੜੇ ਮੈਨੂੰ ਪੁਰਾਣੇ ਵੇਂਹਦੇ ਆ, ਉਹ ਤੇ ਮੈਨੂੰ ਜਾਣਦੇ ਆ ਵੀ ਆਪਾਂ 90 ਤੋਂ ਅੰਦਰ ਦਾ ਵਾਅਦਾ ਕੀਤਾ ਸੀ, ਕਈ ਵੀਰ ਫੋਨ ਕਰਦੇ ਆ ਤੇ ਕਈ ਵੀਰ ਨਵੇਂ ਵੀ ਜੁੜੇ ਤੁਹਾਡੇ ਜਰੀਏ। ਤੇ ਵੀਰ ਜੀ ਇਸ ਤਰ੍ਹਾਂ ਵਾ ਵੀ ਹੁਣ ਥੋੜਾ ਸਮਾਂ ਤੁਹਾਨੂੰ ਵੀ ਪਤਾ ਬਾਹਰ ਡੰਗਰ ਦਾ ਵੀ ਤੇ ਸੇਮ ਦਾ, ਲੇਕਿਨ ਆਪਾਂ ਇਸ ਕਰਕੇ ਥੋੜਾ ਜਿਹਾ ਵੀਡੀਓ ਤੋਂ ਪਿੱਛੇ
ਮੈਂ ਨਾ ਵੀ ਕੰਮ ਨਾ ਵਾਅਦਾ ਕਸੂਤਾ ਜਿਹਾ ਕਰ ਲਿਆ ਸੀ, ਮੈਂ ਤਾਂ ਨਾ ਵੀ ਤਾਂ ਪਿੱਛੇ ਹਟ ਗਏ ਕਰੇ।
ਨਹੀਂ ਨਹੀਂ ਵੀਰ ਜੀ, ਆਪਾਂ ਵਾਅਦੇ ਤੇ ਖਰੇ ਹੀ ਰਹੇ ਆ।
ਅੱਛਾ।
ਪਰ ਉਹ ਥੋੜਾ ਜਿਹਾ ਨਾ ਹਰੇਕ ਬੰਦੇ ਨੂੰ, ਚਲੋ ਪਿੰਡ ਦੇ ਨੂੰ ਤੇ ਪਤਾ ਹੀ ਹੁੰਦਾ ਵੀ ਇਹ ਚੀਜ਼ ਦਾ ਕਰਕੇ ਥੋੜਾ ਜਿਹਾ ਪਿੱਛੇ ਹੋਏ ਹਾਂ।
ਹਾਂਜੀ ਹਾਂਜੀ।
ਬਾਕੀ ਆਪਾਂ ਵੀਰ ਜੀ ਉਹ ਚੀਜ਼ ਤੇ ਖਰੇ ਆ, ਜੇ ਇਹ ਨਹੀਂ ਆ ਵੀ ਆਪਾਂ 90 ਦਾ ਵਾਅਦਾ ਕਰਕੇ ਤੇ ਡੰਗਰ ਤੋਂ ਪਿੱਛੇ ਹੋ ਗਏ।
ਨਹੀਂ, ਬਿਲਕੁਲ। ਅੱਜ ਵੀ ਜਿੰਨਾ ਮਰਜ਼ੀ ਚਲੋ ਤੇਜ਼ ਐਨੀਮਲ ਹੋਵੇ ਤੇ ਫਿਰ ਵੀ ਉਹਨਾਂ ਦਾ ਨੇੜੇ ਤੇੜੇ ਲਿਆ ਕੇ।
ਹੁਣ ਵੀ ਵੀਰ ਜੀ ਹੁਣ ਵੀ ਵੀਰ ਜੀ ਬਾਜ਼ਾਰ ਹਰੇਕ ਬੰਦੇ ਨੂੰ ਪਤਾ, ਵੇਖ ਕੇ ਤੇ ਮੱਝ ਵੇਖ ਕੇ ਤੇ ਫੇਰ ਮੈਨੂੰ ਫੋਨ ਲਾਉਣ।
ਹਾਂ। ਆਹ।
ਤੇ ਮੈਂ ਅੱਜ ਵੀ ਅੱਜ ਵੀ ਉਹ ਰੇਟ ਉਹ ਕਰੂੰਗਾ ਜਿਹੜੇ ਹਵਾ ਹੀ ਕਰਦੇ।
ਬਿਲਕੁਲ ਬਿਲਕੁਲ। ਲਓ ਵੀ ਅੱਜ ਵੀ ਬਹੁਤ ਖੂਬਸੂਰਤ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾ ਦੇਣੀ ਆ। ਵੈਸੇ ਪਸ਼ੂ ਪਹਿਲਾਂ ਵੀ ਆਪਾਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਨਗ ਦਿਖਾਉਂਦੇ ਰਹੇ ਆ ਤੁਹਾਨੂੰ ਇਸ ਕਿੱਲੇ ਤੋਂ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਰਹਿਣਗੇ, ਠੀਕ ਹੈ ਜੀ। ਅੱਗੇ ਬਿਲਕੁਲ ਫਿਊਚਰ ਟਾਈਮ ਦੀ ਗੱਲ ਕਰ ਲਈਏ, ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ। ਆ ਤੁਸੀਂ ਇੱਕ ਮੱਝ ਸਾਹਮਣੇ ਦੇਖ ਰਹੇ ਜੇ, ਇਹਦੀ ਪੂਰੀ ਡਿਟੇਲ ਆਪਾਂ ਲੈ ਲਾਂਗੇ ਵੀਰ ਰਣਜੀਤ ਤੋਂ। ਅੱਛਾ ਵੀਰ ਰਣਜੀਤ, ਵੈਸੇ ਕਾਰੋਬਾਰ ਬਾਅਦ ਵਿੱਚ ਵੀ ਬਿਨ ਵੀਡੀਓ ਤੋਂ ਵੀ ਨਾਰਮਲੀ ਕੋਈ ਇੱਕ ਦੋ ਪਸ਼ੂ ਆਉਂਦੇ ਰਹੇ ਵਿਕਦੇ ਰਹੇ ਆ।
ਹਾਂਜੀ ਵੀਰ ਜੀ, ਜਿਹੜੇ ਆਪਣੇ ਪੱਕੇ ਗਾਹਕ ਲੱਗੇ ਹੋਏ ਨਾ ਵੀਰ ਜੀ, ਉਹਨਾਂ ਨੂੰ ਆਪਾਂ ਡੰਗਰ ਭੇਜ ਦਿੰਦੇ ਰਹੇ ਲੈ ਕੇ।
ਠੀਕ ਹੈ ਜੀ।
ਠੀਕ ਆ, ਤੇ ਹਰੇਕ ਬੰਦੇ ਜਿੰਨੇ ਵੀ ਆਪਣੇ ਗਾਹਕ ਪੱਕੇ ਜਿਹੜੇ ਉਹਨਾਂ ਨੂੰ YouTube ਤੇ ਵੇਖਣਾ ਹੀ ਆ ਆਪਾਂ ਨੂੰ। ਉਹਨਾਂ ਨੂੰ ਆਪਾਂ ਹਰੇਕ ਦਾ ਇਹ ਨਹੀਂ ਵੀ ਆਪਾਂ ਬੰਦ ਹੀ ਕਰ ਛੱਡਿਆ, ਘਰੇਲੂ ਆਪਾਂ ਇੱਕ ਅੱਧਾ ਡੰਗਰ ਵੇਚਦੇ ਰਹੇ ਆ।
ਹਾਂਜੀ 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 ਹਾਂਜੀ।
ਚਲੋ ਹੁਣ ਥੋੜਾ ਜਿਹਾ ਸਮੇਂ ਨਾਲ ਫੇਰ ਹੁਣ ਆਪਾਂ ਲਗਾਤਾਰ ਹੀ ਪਾਇਆ ਕਰਾਂਗੇ ਵੀਡੀਓ।
ਠੀਕ ਆ।
ਬੜੇ ਵੀਰਾਂ ਦੇ ਫੋਨ ਆਉਂਦੇ ਵੀ ਕਿੱਥੇ ਚਲੇ ਗਿਆ 90 ਦਾ ਵਾਅਦਾ ਕਰਕੇ, ਤੇ ਕੋਈ ਗੱਲ ਨਹੀਂ ਵੀਰ ਜੀ, ਹੁਣ ਆਪਾਂ ਲਗਾਤਾਰ ਹੀ ਪਾਵਾਂਗੇ।
ਬਿਲਕੁਲ ਬਿਲਕੁਲ। <laughs> ਠੀਕ ਹੈ। ਬਿਲਕੁਲ ਬਿਲਕੁਲ। ਲਓ ਵੀ
ਬਾਕੀ ਤੁਹਾਡੇ ਜਰੀਏ ਹੋਇਆ ਸਾਰਾ ਕੁਝ ਵੀਰ ਜੀ, ਬੜੇ ਲੋਕਾਂ ਨਾਲ ਪਿਆਰ ਮਿਲਿਆ ਤੇ ਹਾਂ
ਚਲੋ ਇਸੇ ਤਰ੍ਹਾਂ ਵੀਰ ਜੀ ਰਲ ਮਿਲ ਕੇ ਆ। ਲਓ ਵੀ ਭਰਾਵੋ, ਇੱਕ ਵਾਰ ਤੋਂ ਫੇਰ ਵੀਰ ਰਣਜੀਤ ਤੁਹਾਡੇ ਸਾਹਮਣੇ ਪੇਸ਼ ਕਰ ਦਿੱਤਾ ਆਪਾਂ, ਠੀਕ ਆ ਜੀ। ਤੇ ਮੱਝਾਂ ਟੌਪ ਟੌਪ ਦੀਆਂ ਲਿਆ ਕੇ ਤੁਹਾਨੂੰ ਦਿੰਦਾ ਰਹੂਗਾ। ਤਸੱਲੀਆਂ ਕਿਸੇ ਭਰਾ ਨੇ ਕਰਨੀਆਂ, ਉਹੀ ਗੱਲਾਂ ਬਾਤਾਂ ਇੱਕ ਵਾਰੀ ਫਿਰ ਆਪਾਂ ਰਿਪੀਟ ਕਰਾਂਗੇ। ਬਣਦੀ ਸਰਦੀ ਜੋ ਤਸੱਲੀ ਆਪਦੀ ਇਸ ਕਿੱਲੇ ਤੋਂ ਤੁਸੀਂ ਕਰਕੇ ਲੈ ਕੇ ਜਾਇਓ, ਵੀਡੀਓ ਕਾਲ ਤੇ ਕਰਵਾ ਲਿਓ, ਜਿੱਦਾਂ ਵੀ ਕਿਸੇ ਭੈਣ ਭਰਾ ਦੀ ਸੈਟਿੰਗ ਪੈਂਦੀ ਆ। ਰਣਜੀਤ, ਚਲੋ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਇਸੇ ਮੱਝ ਦੀ ਆਪਾਂ ਡਿਟੇਲ ਇੱਕ ਵਾਰੀ ਸਾਂਝੀ ਕਰ ਦਈਏ ਭੈਣ ਭਰਾਵਾਂ ਨਾਲ ਵੀ ਇਹ ਸੂਆ ਕਿੰਨਵਾਂ ਸੂਈ ਹੈ ਮੈਂ।
ਵੀਰ ਜੀ, ਆਪਾਂ ਨੂੰ ਨਾ ਦੂਜਾ ਕਿਹਾ।
ਹਾਂਜੀ।
ਹਾਂਜੀ, ਦੂਜਾ ਕਰਕੇ ਆਪਾਂ ਲਈ ਆ, ਤੇ ਬਾਕੀ ਵੀਰ ਜੀ ਆਪਣੀ ਸਮਝ ਲਾ ਲੈਣਾ, ਹੋ ਸਕਦਾ ਵੱਧ ਵੀ ਹੋ ਜੇ ਇੱਕ ਅੱਧਾ, ਤੇ ਪਰ ਆਪਾਂ ਦੂਜਾ ਕਰਕੇ ਸੂਆ ਲਈ ਆ ਵੀਰ ਜੀ।
ਆ ਠੀਕ ਆ ਜੀ।
ਹਾਂਜੀ,
ਤੇ ਰਣਜੀਤ ਵੀਰੇ, ਅੱਜ ਤਕਰੀਬਨ ਕੋਈ ਘੰਟਾ ਅੱਧਾ ਘੰਟਾ ਹੋਇਆ ਜੀ।
ਇਹ ਵੀਰ ਜੀ ਹਾਂ ਘੰਟਾ ਹੋਇਆ ਸੂਈ ਨੂੰ, ਇਹਨੇ ਕੱਟੀ ਦਿੱਤੀ ਨੀਲੀ ਰਾਵੀ ਦੀ।
ਅੱਛਾ ਜੀ, ਮਗਰ ਕੱਟੀ ਆ ਗਈ ਹੈ, ਠੀਕ ਹੈ ਜੀ।
ਤੇ ਹਾਂਜੀ ਕੱਟੀ ਆ ਗਈ ਬਹੁਤ ਵੀਰ ਜੀ ਕਲੀਨ।
ਮਗਰ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਸੋ ਨੀਲੀ ਰਾਵੀ ਦੀ ਮਗਰ ਕੱਟੀ ਆ, ਬੱਗੀ ਨਾਸ, ਮੱਥੇ ਬੱਲ, ਖੁਰ ਪੈਰ ਚਾਰੇ ਧੁੱਪੇ ਆ, ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ
ਤੁਹਾਨੂੰ ਪ੍ਰੋਪਰ ਦਿਸ ਪੈਣਗੇ, ਪੂਛ ਉੱਪਰ ਤੱਕ ਵਾਈਟ ਆ ਤੇ ਗਿੱਲਾ ਨਾੜੂ ਆ, ਠੀਕ ਆ ਜੀ। ਧੁੰਨ ਦੇ ਪੇਟ ਦੇ ਬਿਲਕੁਲ ਥੱਲੇ ਪਾਸੇ ਨਿਸ਼ਾਨੀਆਂ ਦੇ ਵਿੱਚ ਪੂਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਹਜੇ ਥੋੜਾ ਜਿਹਾ ਖਲੋਣਾ ਖਲਾਣਾ ਐਨੀਮਲ ਤੋਂ ਥੋੜਾ ਜਿਹਾ ਔਖਾ, ਕਿਉਂਕਿ ਹਜੇ ਘੰਟਾ ਕੁ ਪਹਿਲਾਂ ਜਿਹੜੀ ਇਹ ਮੱਝ ਸੂਈ ਆ।
ਪੂਰੀਆਂ ਨਿਸ਼ਾਨੀਆਂ ਕਵਰ ਕਰਦੀ।
ਨਿਸ਼ਾਨੀਆਂ ਪ੍ਰੋਪਰ ਕੱਟੀ ਦੇ ਵਿੱਚ ਵੀ। ਤੇ ਜੇਕਰ ਇਸ ਝੋਟੀ ਦੀ ਗੱਲ ਕਰ ਲਈਏ ਦੋਸਤੋ, ਇਹਦੇ 'ਚ ਵੀ ਨਿਸ਼ਾਨੀਆਂ ਪੂਰੀਆਂ। ਅਗਲੇ ਪੈਰਾਂ ਦੇ ਜਵਾਬ ਉਹ ਵੀ ਤੁਹਾਨੂੰ ਜਿਹੜਾ ਦਿਖਾਈ ਦਊਗਾ, ਮਗਰਲੇ ਪੈਰ ਵੀ ਧੁੱਪੇ ਤੁਹਾਨੂੰ ਨਜ਼ਰ ਦਿਖਾਈ ਦੇਣਗੇ ਤੇ ਇੱਕ ਅੱਧਾ ਥਣ ਜਿਹੜਾ ਵਾਈਟ ਵੀ ਤੁਹਾਨੂੰ ਦਿਖਾਈ ਦਊਗਾ, ਠੀਕ ਆ।
ਥਣ ਵੀ ਵਾਈਟ ਜੇ।
ਅੱਛਾ ਰਣਜੀਤ ਵੀਰੇ, ਥੋੜੀ ਬਾਦੀ ਕੋਈ ਲਿਆ ਦਿਓ।
ਹਾਂਜੀ ਵੀਰ ਜੀ, ਆਪਾਂ ਕਿਲੋ ਕੁ ਚੋ ਕੇ ਤੇ ਇਹਨੂੰ ਪਿਆਇਆ ਵਾ, ਬਾਕੀ ਆ ਥਣ ਦੀ ਸਾਫ ਨਿਕਲੀ, ਬਾਕੀ ਆਪਾਂ ਧਾਰਾ ਮਾਰ ਕੇ ਵਿਖਾ ਦਾਂਗੇ ਵੀਰਾਂ ਨੂੰ।
ਅੱਛਾ, ਜ਼ਰੂਰ, ਐਨ ਮੋਟੀ ਗਰਲ ਕਰ ਲਈ ਆ ਬਸ।
ਮੈਂ ਵੀਰ ਜੀ ਇੱਕ ਭੂਰ ਨਾਲ ਛੱਟਾ ਹੋਊਗਾ, ਰੋ ਵਰਗੀ ਪੋਲੀ ਹੋਊ।
ਠੀਕ ਆ। ਲਓ ਵੀ ਭਰਾਵੋ, ਬਾਕੀ ਪਸੰਦ ਆ ਜਾਊਗੀ। ਜਿਹੜੇ ਮੇਰੇ ਭਰਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਹੋ ਜਿਹਾ ਐਨੀਮਲ ਵੇਖਦੇ ਹਾਂ, ਸਾਰੇ ਭਰਾਵਾਂ ਨੂੰ
ਜਿਹੜੇ ਭਰਾ ਆਪਾਂ ਨੂੰ ਪਹਿਲਾਂ ਵੇਂਹਦੇ ਰਹੇ ਉਹਨਾਂ ਨੂੰ ਪਤਾ ਵੀ ਆਪਾਂ ਦੋਵੇਂ ਬੰਨੇ ਬਹਿਣ ਵਾਲਾ ਡੰਗਰ ਲੈਂਦੇ ਰਹੇ।
ਆ।
ਇਹ ਵੀ ਵੀਰ ਜੀ ਉਹੀ ਚੀਜ਼ ਆ। ਇਹ ਨਹੀਂ ਹੁਣ ਮੈਨੂੰ ਯਾਦ ਪਤਾ ਕਿਉਂ ਕਰਦੇ ਹੋ, ਯਾਦ ਕਰਕੇ ਕਰਦੇ ਵੀ 90 ਦਾ ਵਾਅਦਾ ਕਰਕੇ ਦੋਵੇਂ ਬੰਨੇ ਬਹਿਣ ਵਾਲਾ ਕਿੱਥੇ ਚਲੇ ਗਏ ਜੀ।
ਹਾਂ ਲੈ, ਹਾਂ
ਤੇ ਵੀਰ ਜੀ ਥੋੜਾ ਮਜਬੂਰੀ ਕਰਕੇ ਹੀ ਇਹ ਵੀ ਦੋਵੇਂ ਬੰਨੇ ਬਹਿ ਕੇ ਚੋਈਏ ਜਿੱਦਾਂ ਮਰਜ਼ੀ।
ਸਹੀ ਹੈ। ਹੂੰ, ਬਿਲਕੁਲ। ਲਓ ਦੋਸਤੋ, ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਚਵਾਈਆਂ ਦਿਖਾਉਂਦੇ ਹੁੰਦੇ ਸੀਗੇ ਸਾਰੇ ਭਰਾਵਾਂ ਨੂੰ, ਚੇਤੇ ਆ ਜਾਣੀ ਗੱਲਬਾਤ। ਵੈਸੇ ਮੈਂ ਵੀ ਥੋੜਾ ਭੁੱਲ ਗਿਆ ਸੀਗਾ। ਇੱਕ ਬੰਨੇ ਮਾਤਾ ਜੀ ਬਹਿੰਦੇ ਹੁੰਦੇ ਸੀ ਤੇ ਇੱਕ ਬੰਨੇ ਵੀਰ ਰਣਜੀਤ ਬੈਠ ਕੇ ਚਵਾਈਆਂ ਆਪਾਂ ਕਰਕੇ ਤੁਹਾਨੂੰ ਤਸੱਲੀ ਨਾਲ ਜਿਹੜੀਆਂ ਦਿਖਾਉਂਦੇ ਸੀਗੇ, ਠੀਕ ਆ ਜੀ। ਤੇ ਚੁਆਈਆਂ ਬਿਲਕੁਲ ਬਰਕਰਾਰ ਉਸੇ ਤਰ੍ਹਾਂ ਕੰਟੀਨਿਊਜ਼ ਆਉਣ ਵਾਲੇ ਸਮੇਂ ਦੇ ਵਿੱਚ ਰੂਟੀਨ ਦੇ ਵਿੱਚ ਹੀ ਤੁਹਾਨੂੰ ਦਿਖਾ ਦਿਆ ਕਰਾਂਗੇ, ਠੀਕ ਆ। ਤੇ ਬਹੁਤ ਸੋਹਣੀ ਝੋਟੀ ਆ। ਤੇ ਨਾਲ ਦੀ ਨਾਲ ਰਣਜੀਤ ਵੀਰੇ ਥੋੜਾ ਜਿਹਾ ਇਹਨੂੰ ਆਪਾਂ ਘੁਮਾ ਫਿਰਾ ਕੇ ਦਿਖਾ ਦਈਏ ਇੱਧਰ, ਠੀਕ ਹੈ ਜੀ। ਤੇ ਚੌੜਾ ਪਿੱਠ ਪੂਰਾ ਦੋਸਤੋ, ਕੱਦ ਵੱਡਾ ਹੈ ਇਸ ਝੋਟੀ ਦਾ। ਆਪਾਂ ਨਾਰਮਲ ਗੱਲ ਕਰਦੇ ਨੇ ਵੀ ਜੇਕਰ ਨੀਲੀ ਰਾਵੀ ਤੇ ਨੀਲੀ ਦੀਆਂ ਮੱਝਾਂ ਦੇਖਦੇ ਆ ਤੇ ਮਧਰੀ ਡੌਲੀ ਦੇ ਪਸ਼ੂ ਦੇਖਦੇ ਆ, ਪਰ ਇਹਦਾ ਕੱਦ ਵੱਡਾ। ਆਹ ਵੇਖੋ ਜੀ, ਕੱਦ ਕੁੱਦ ਦੀ ਸੋਹਣੀ ਹੈ। ਚਲੋ ਇੱਕ ਵਾਰੀ ਸੂਸ ਸਵਾਦ ਵਿੱਚ ਆਈ ਆ ਤੇ ਥੋੜਾ ਜਿਹਾ ਪਸ਼ੂ ਇੱਕ ਵਾਰੀ ਤੁਹਾਨੂੰ ਭਰਾਵਾਂ ਨੂੰ ਪਤਾ ਹੀ ਹੈ ਵੀ ਥੋੜਾ ਜਦੋਂ, ਠੀਕ ਆ ਜੀ, ਕੋਈ 40-50 ਕਿਲੋ ਦਾ ਬੱਚਾ ਜਦੋਂ ਦੋਸਤੋ ਬਾਹਰ ਆਉਂਦਾ ਤੇ ਥੋੜਾ ਪਸ਼ੂ ਤਹਿ ਜੀ ਲਾ ਜਾਂਦਾ। ਤੇ ਬਾਕੀ ਹਵਾਨੇ ਚੱਡੇ ਦੀ ਪੂਰੀ ਖਬਰਦਾਰ ਆ, ਅੱਗੇ ਤੋਂ ਸ਼ੁਰੂ ਹੋ ਕੇ ਬਿਲਕੁਲ ਪੱਟਾਂ ਦੇ ਸੈਂਟਰ ਦੇ ਵਿੱਚ ਹਵਾਨੇ ਦੀ ਬਿਲਕੁਲ ਜਿਹੜੀ ਦੋਸਤੋ ਫਿਕਸਿੰਗ ਆ, ਬਹੁਤ ਖੂਬਸੂਰਤ ਆ, ਠੀਕ ਆ ਜੀ। ਢਾਂਚਾ ਢੂੰਚਾ ਝੋਟੀ ਦਾ ਬਹੁਤ ਵਧੀਆ, ਐਨ ਪਤਲੇ ਪਿੰਡੇ ਦੇ ਵਿੱਚ। ਬਾਕੀ ਰਣਜੀਤ ਵੀਰੇ, ਜਿਹੜੀ ਮੱਝ ਹੈ ਦੁੱਧ ਵਾਲੀ ਹੈ ਚੰਗੇ ਹਨਾ?
ਹਾਂਜੀ ਵੀਰ ਜੀ, ਬਹੁਤ ਲੇਵਾ ਭਾਂਡੇ ਭਾਰੇ ਦੀ ਆ।
ਆਹ ਦੇਖੋ ਜੀ, ਠੀਕ ਆ, ਬਹੁਤ ਸੋਹਣਾ ਦੋਸਤੋ ਲੇਵਾ, ਸ਼ਾਨਦਾਰ ਇੱਕ ਸਾਰ। ਬੈਕ ਸਾਈਡ ਤੋਂ ਚੈੱਕ ਕਰ ਲਓ, ਠੀਕ ਆ ਜੀ, ਇੱਕ ਸਾਰ ਲੇਵਾ, ਪੱਧਰ ਵਿਖਾਲਾ, ਬਹੁਤ ਖੂਬਸੂਰਤ ਆ। ਜਿੰਨੀ ਵੀ ਦੋਸਤੋ ਸਿਫਤ ਕਰ ਲਓ ਉਨੀ ਥੋੜੀ ਆ। ਬਹੁਤ ਭਰਵੇਂ ਜੁੱਸੇ ਦੀ, ਡੀਨ ਡੋਲ, ਸਰੀਰਕ ਬਣਤਰ ਬਹੁਤ ਜ਼ਿਆਦਾ ਪਿਆਰੀ ਆ ਮੈਂਹ ਦੀ, ਠੀਕ ਆ।
ਅਜੇ ਵੀਰ ਜੀ ਲੱਪਾ ਲਾਇਆ ਮੱਝ ਨੇ ਥੋੜਾ ਜਿਹਾ।
ਹਾਂ। ਠੀਕ ਹੈ, ਓਕੇ। ਅੱਛਾ ਰਣਜੀਤ ਵੀਰੇ, ਕੀ ਡਿਮਾਂਡ, ਕੀ ਮੁੱਲ ਕਰਤਾ? ਵੈਸੇ ਤਾਂ ਮੈਨੂੰ ਲੱਗਦਾ ਵੀ ਮੁੱਲ ਸਾਰੇ ਭੈਣ ਭਰਾਵਾਂ ਨੂੰ ਪਤਾ ਵੀ ਕਰਨਾ ਕੀ ਆ, ਪਰ ਫਿਰ ਵੀ ਆਪਦੇ ਵਾਅਦੇ ਨਾਲੋਂ ਜੋ ਵੀ ਤੁਹਾਨੂੰ ਪਤਾ ਵੀ ਬਾਹਰ ਦਾ ਜੋ ਬਾਜ਼ਾਰ ਅੱਜ ਕੱਲ ਚੱਲਣ ਡਿਆ।
ਵੀਰ ਜੀ ਗੱਲ ਏਦਾਂ ਵੀ ਬਾਜ਼ਾਰ ਤੁਹਾਨੂੰ ਵੀ ਪਤਾ।
ਹਾਂਜੀ।
ਪਰ ਇਹ ਆ ਵੀ ਚਲੋ ਆਪਾਂ ਕਿਸੇ ਵਪਾਰੀ ਨੂੰ ਕਹਿਣਾ ਨਹੀਂ ਆ।
ਹਾਂ, ਨਹੀਂ ਬਿਲਕੁਲ ਜੀ।
ਪਤਾ ਕੀ ਆ, ਆਪੋ ਆਪਣਾ ਡੰਗਰ ਬਾਹਰ ਕੋਈ ਦਿੰਦਾ ਵੀ ਨਹੀਂ ਆ।
ਹਾਂ।
ਸੌਖਾ ਨਹੀਂ ਡੰਗਰ ਲੈਣਾ। ਪਰ ਇਹ ਆ ਵੀ ਆਪਾਂ ਫੇਰ ਵੀ ਜੋ ਵਾਅਦਾ ਕੀਤਾ ਉਹ ਥੋੜਾ ਬਹੁਤਾ ਹੀ ਆਪਾਂ ਹੋਵਾਂਗੇ, ਜ਼ਿਆਦਾ ਨਹੀਂ ਹੁੰਦੇ। ਕਿਉਂਕਿ ਆਪਾਂ ਅੱਜ ਉੱਥੇ ਖੜੇ ਹੀ ਆ।
ਹਾਂ ਬਿਲਕੁਲ।
ਵੀਰ ਜੀ ਮੱਝ ਇਹੋ ਜਿਹੀ ਭਾਵੇਂ ਇੱਕ 20 ਵੀ ਰੇਟ ਕਰ ਲਈਏ ਵਿਕਦੀ ਹੈ, ਤੁਹਾਨੂੰ ਵੀ ਪਤਾ।
ਹਾਂਜੀ।
ਨੀਲੀ ਰਾਵੀ ਦੀ ਡਿਮਾਂਡ ਬੜੀ ਆ।
ਹਾਂਜੀ ਹਾਂਜੀ।
ਪਰ ਵੀਰ ਜੀ ਗੱਲ ਇਹ ਆ ਵੀ ਹੁਣ ਵੀਰਾਂ ਨਾਲ ਵਾਅਦਾ ਕਸੂਤਾ ਕੀਤਾ ਵਾ। ਆਪਾਂ ਵੀਰ ਜੀ ਇਹਦਾ ਮੁੱਲ ਕਰਾਂਗੇ ਲੱਖ।
ਹੂੰ ਹੂੰ
ਉਹਦੇ ਵਿੱਚੋਂ ਵੀਰ ਜੀ ਛੋੜ ਹੀ ਕਰਾਂਗੇ।
ਲੱਖ ਚੋਂ।
ਭੈਣ ਭਰਾ ਮੈਨੂੰ ਮਜਬੂਰ ਨਾ ਕਰਨ, ਛੋੜ ਕਰ ਦੂੰਗਾ ਵੀਰ ਜੀ ਆਪਦੀ ਖੁਸ਼ੀ ਨਾਲ।
ਹਾਂ ਹਾਂ। ਠੀਕ ਆ।
ਤੇ ਬੜਾ ਪਿਆਰ ਦਿੱਤਾ ਵੀਰਾਂ ਨੇ।
ਬਿਲਕੁਲ ਬਿਲਕੁਲ।
ਹਾਂਜੀ।
ਲਓ ਵੀ ਭਰਾਵੋ, ਡਿਮਾਂਡ ਵੀਰਾਂ ਦਾ ਵੀ ਜੋ ਅੱਜ ਕੱਲ ਚੱਲਣ ਡਿਆ, ਠੀਕ ਆ ਜੀ, ਭਾਵੇਂ ਕਰਨ ਨੂੰ ਕੁਝ ਵੀ ਕਰ ਲਈਏ, ਪਰ ਜਿੱਥੇ ਦੇ ਦੇਣੀ ਹੈ, ਠੀਕ ਹੈ ਜੀ, ਲੱਖੋਂ ਮਾਨਤਾਨ ਕਰਕੇ ਦੇ ਦਿਆਂਗੇ, ਠੀਕ ਹੈ ਜੀ। ਲੱਖ ਹੀ ਵੀਰਾਂ ਦਾ ਮੁੱਲ ਕਰਦੇ ਆ, ਵਿੱਚੋਂ ਮਾਨਤਾਨ ਹੀ ਹੋਊਗਾ ਕਿਸੇ ਭਰਾ ਦਾ। ਉਹ ਤੁਸੀਂ ਜਿੱਥੇ ਵੀ ਤੈਅ ਬਹਿੰਦੀ ਆ ਤੁਸੀਂ ਬਿਠਾ ਲਿਓ ਆਪਣੀ।
ਹਾਂਜੀ ਵੀਰ ਜੀ ਮਗਰ ਕੱਟੀ ਵੇਖੋ ਨੀਲੀ ਰਾਵੀ ਦੀ, ਜਿੱਥੇ ਮਰਜ਼ੀ ਮੱਝ ਵਿਕਦੀ ਹੈ, ਤੁਹਾਨੂੰ ਵੀ ਪਤਾ।
ਬਾਕੀ ਚੰਗੀ ਆ, ਜਿੰਨੀ ਆ ਮੂੰਹ ਮੱਥੇ ਦੀ ਬੜੀ ਚੰਗੀ ਆ। ਹਾਂ,
ਪਰ ਆਪਾਂ ਹੁਣ ਥੋੜਾ ਜਿਹਾ ਟਾਈਮ ਲੱਗ ਗਿਆ ਵੀਡੀਓ ਨੂੰ ਹੁਣ।
ਚਲੋ ਜੇਕਰ ਕਰਮ ਵਾਲੀ ਗੱਭਣ ਹੁੰਦੀ, ਇਹ ਨਾ ਸੂਈ ਹੁੰਦੀ, ਫਿਰ ਕਿਸੇ ਦੇ ਵੀਰਾਂ ਦੇ ਮਨ 'ਚ ਡਾਊਟ ਰਹਿਣਾ ਆਪਣੀ ਮੇਲ ਆਉਣਾ ਕਿ ਫੀਮੇਲ ਆਉਣਾ।
ਹਾਂ ਹਾਂਜੀ, ਫੇਰ ਥੋੜਾ
ਤੇ ਇਹ ਵੀ ਵਾਧੇ ਦਾ ਕੰਮ ਹੋ ਗਿਆ, ਮਗਰ ਕੱਟੀ ਆ ਗਈ ਆ।
ਹਾਂਜੀ, ਪਤਾ ਨਹੀਂ ਨੀਲੀ ਦੇ ਮੋਹਰਾ ਦਾ ਦੇ ਦੇਣਾ।
ਆ ਬਿਲਕੁਲ ਜੀ ਬਿਲਕੁਲ, ਮਗਰ ਕੱਟੀ ਆ ਗਈ ਦੋਸਤੋ। ਕੱਟੀ ਤੁਸੀਂ ਵੇਖ ਸਕਦੇ ਹੋ, ਪਲੀ ਪਲੀਤੀ ਕੱਟੀ ਆ, ਬਹੁਤ ਸੋਹਣਾ ਬੱਚਾ ਪੂਰਾ ਨਿੱਗਰ ਪਾਇਆ। ਤੇ ਇਹ ਦੋਸਤੋ ਡਿਟੇਲ ਆ ਇਸ ਝੋਟੀ ਦੀ। ਬਹੁਤ ਸੋਹਣੇ ਥਣ, ਠੀਕ ਹੈ ਜੀ। ਤੇ ਆਹ ਤੁਸੀਂ ਵੇਖੋ ਜੀ,
ਬਹੁਤ ਠੰਡੀ ਸੀਲ ਆ, ਐ ਕੋਈ ਇਹੋ ਜਿਹੀ ਨਹੀਂ ਗੱਲ ਹੈਗੀ।
ਆਹ ਕਰੋ ਚੈੱਕ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਇਹ ਮਗਰਲੇ ਥਣ ਤੇ ਇਹ ਅਗਲੇ ਥਣ ਦੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਆਪਾਂ ਤੁਹਾਨੂੰ। ਆਹ ਕਰੋ ਚੈੱਕ। ਠੀਕ ਹੈ, ਠੀਕ ਹੈ ਰਣਜੀਤ ਵੀਰੇ।
ਇਹ ਨਹੀਂ ਵੀਰ ਜੀ, ਜਿੱਦਾਂ ਦੀ ਜੇ ਆਪਾਂ ਨੂੰ ਕਹਿ ਤਾ ਤੇ ਉਧਰੋਂ ਨਹੀਂ ਬਹਿਣ ਦਊਗੀ ਤੇ ਇਧਰੋਂ ਨਹੀਂ ਬਹਿਣ ਦਊਗੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਵੀ ਭਰਾਵੋ, ਇਹ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਸੀਗੀ। ਇਸ ਤੋਂ ਬਾਅਦ ਰਣਜੀਤ ਵੀਰੇ ਇੱਧਰ ਇੱਕ ਕੱਟਾ, ਇਹਦੇ ਤੇ ਵੀ ਮਾੜੀ ਪਵਾ ਦਈਏ ਚਾਨਣਾ। ਕੀ ਡਿਟੇਲ ਹੈ ਇਹਦੀ? ਇਹ ਕੱਟੇ ਦੀ ਉਮਰ ਕਿੰਨੀ ਕੁ ਹੋਊਗੀ?
ਇਹ ਵੀਰ ਜੀ 13 ਕੁ ਮਹੀਨਿਆਂ ਦਾ ਵਾ, 13-14 ਮਹੀਨੇ ਦੇ ਵਿੱਚ।
13-14 ਮੰਥ ਦੀ ਏਜ ਹੈ ਜੀ ਸਾਰੀ।
ਹਾਂਜੀ।
ਠੀਕ ਹੈ, ਨੀਲੀ ਰਾਵੀ ਦਾ ਕੱਟਾ, ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਆ ਆਪਣੇ ਮਦਰ ਮੁਦਰ ਚੰਗੀ?
ਇਹ ਵੀਰ ਜੀ ਮਦਰ ਇਹਦਾ ਹੀ ਆ।
ਇਹ ਜਿਹੜੀ ਆਪਾਂ ਵਿਖਾ ਰਹੇ ਆ?
ਆਹ ਵਿਖਾ ਰਹੇ ਆ।
ਅੱਛਾ ਅੱਛਾ।
ਹਾਂਜੀ, ਪਹਿਲੇ ਸੂਏ ਦਾ ਇਹ ਵੀਰ ਜੀ।
ਲਓ ਜੀ, ਲਓ ਦੋਸਤੋ, ਪਹਿਲੇ ਸੂਏ ਦਾ ਕੱਟਾ, ਠੀਕ ਹੈ ਜੀ। ਮਦਰ ਤਾਂ ਤੇਰੀ ਆਪਾਂ ਤੁਹਾਨੂੰ ਪ੍ਰੋਪਰ ਦਿਖਾਈ ਦਿੱਤੀ ਆ, ਬਣੀ ਥਣੀ ਤੁਸੀਂ ਦੇਖ ਲਈ ਆ, ਤੋੜ ਕੇ ਦਿਖਾਤੀ ਆ, ਬਾਡੀ ਸਟਰਕਚਰ ਦੇਖ ਲਿਆ। ਇਸੇ ਮੈਂਹ ਦਾ ਜਿਹੜਾ ਇਹ ਕੱਟਾ 1 ਸਾਲ ਦਾ, ਠੀਕ ਹੈ ਜੀ, ਮਗਰਲੇ ਸੂਏ ਦਾ, ਹੁਣ ਮੰਨ ਲਓ ਵੀ ਦੂਜਾ ਸੂਆ ਸੂਈ ਆ।
ਹਾਂਜੀ।
ਤੇ ਪਹਿਲੇ ਸੂਏ ਦਾ ਲਾ ਲਓ ਵੀ ਇਹ ਕੱਟਾ, ਠੀਕ ਹੈ ਜੀ। ਇਹ ਵੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ। ਬਹੁਤ ਸੋਹਣੀ ਸਿੰਗੀ ਸੁੰਗੀ ਆ। ਮਦਰ ਦਾ ਵੈਸੇ ਸਿੰਗ ਪੂਰਾ ਗੋਲਾਈ ਦੇ ਵਿੱਚ ਆ ਤੇ ਕੱਟਾ ਵੀ ਇੱਥੋਂ ਤਕਰੀਬਨ ਗੋਲਾਈ ਦੇ ਵਿੱਚ ਮੋੜਨਾ ਸ਼ੁਰੂ ਕਰ ਗਿਆ, ਠੀਕ ਆ। ਤੇ ਮਾਰਕਿੰਗ ਨਿਸ਼ਾਨੀਆਂ ਤੁਹਾਡੇ ਸਾਹਮਣੇ।
ਇੱਕ ਸਿੰਘ ਵਾਈਟ ਜੀ ਇਹਦਾ।
ਸੋ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ, ਠੀਕ ਆ ਜੀ। ਅੱਖ ਬਿੱਲੀ ਮਣਕੀ ਆ ਕੱਟੇ ਦੀ, ਮੱਥਾ, ਫੇਸ ਵਾਈਟ ਆ ਤੇ ਆਹ ਜਿਹੜਾ ਰੰਗ ਢੰਗ ਆ, ਠੀਕ ਆ ਜੀ। ਸੋ ਕਾਫੀ ਭਰਾ ਸ਼ੌਂਕ ਰੱਖਦੇ ਆ ਵੀ ਚਲੋ ਗਾਂਹ ਮਾਲੀ ਰੇਹੜੀ ਲਾਉਣਾ ਜਾਂ ਮਾਲੀ ਮਾਲ ਦੇ ਵਿੱਚ ਰੱਖਣਾ ਤੇ ਤੁਸੀਂ ਤਿਆਰ ਕਰ ਸਕਦੇ ਜੇ। ਮਦਰ ਦੀ ਆਪਾਂ ਤੁਹਾਨੂੰ ਦਿਖਾਤੀ ਆ, ਇਸੇ ਵੀਡੀਓ ਦੇ ਵਿੱਚ ਮਦਰ ਤੁਸੀਂ ਦੇਖ ਲਈ ਆ ਤੇ ਕੱਟਾ ਪ੍ਰੋਪਰ ਤੁਹਾਨੂੰ ਆਪਾਂ ਦਿਖਾ ਦਿੰਨੇ ਆ, ਠੀਕ ਆ। ਤੇ ਬੜਾ ਛੋਟਾ ਜਿਹਾ ਰੇਟ ਪੜਤਾ, ਚਲੋ ਕਿਸੇ ਭਰਾ ਨੇ ਸਾਂਭਣਾ ਸੁੰਭਣਾ ਗਾਂਹ ਤਿਆਰ ਕਰਨਾ, ਠੀਕ ਆ ਜੀ। ਲਓ ਵੀ, ਠੀਕ ਆ। ਬਾਕੀ ਫੇਸ ਫੂਸ ਚੰਗਾ ਹਨਾ, ਇੱਕ ਵਾਈਟ ਚਿੱਟਾ ਸਿੰਗ ਆ ਗਿਆ।
ਚਿੱਟਾ ਸਿੰਗ ਆ ਗਿਆ, ਪੂਰਾ ਪਿਓਰ ਹੈ ਵੀਰ ਜੀ।
ਹਾਂ, ਚੰਗਾ ਕੱਟਾ ਕੋਈ ਚਲੋ ਸਾਂਭ ਲੇਗਾ ਕੋਈ ਭੈਣ ਭਰਾ ਹੈ।
ਇਹ ਵੀਰ ਜੀ ਇਸੇ ਸਾਲ ਸਾਲ ਚ ਹੀ ਬਣ ਜਾਣਾ।
ਬਿਲਕੁਲ ਬਿਲਕੁਲ। ਇਹ ਰਣਜੀਤ ਕਿੰਨੇ ਦਾ ਦੇਣਾ ਵੀਰੇ?
ਵੀਰ ਜੀ, ਇਹਦਾ ਮੁੱਲ ਤੇ ਲੈਣ ਦੇਣ ਵਾਲਾ ਹੀ ਕਰਨਾ, ਵੀਰਾਂ ਨੇ ਆਖਣਾ ਵੀ ਹੁਣ ਜੇ ਕੱਟੇ ਤੇ ਆ ਕੇ ਮੈਂ ਭਾਰਾ ਪੈ ਗਿਆ।
ਹਾਂ ਹਾਂ ਹਾਂ।
ਵੀਰ ਜੀ, ਮੁੱਲ ਜੋ ਮਰਜ਼ੀ ਕਰੀ ਜਾਈਏ। ਮੁੱਲ ਇਹਦਾ 10,000 ਰੁਪਈਆ ਚ ਛੋੜ ਕਰ ਦਿਆਂਗੇ।
10,000 ਚੋਂ?
ਹਾਂਜੀ।
ਲਓ ਵੀ, ਲਓ ਦੋਸਤੋ, ਇਹ ਵੀ ਕੈਚ ਕਰ ਲਿਓ। ਬਹੁਤੇ ਭਰਾ ਆਪਣੇ, ਠੀਕ ਹੈ ਜੀ, ਚਾਹਵਾਨ ਹੁੰਦੇ ਆ ਵੀ ਕੱਟਾ ਖਰੀਦਣਾ, ਚਾਹੇ ਸਾਲ ਦਾ ਮਿਲ ਜੇ ਜੀ, 1.5 ਸਾਲ ਦਾ ਮਿਲ ਜੇ ਜੀ, ਦੱਸਿਓ ਕਿਤੇ। ਇਤਨੇ ਦੋਸਤੋ ਇੱਕ ਵੀਡੀਓ ਦੇ ਮਾਧਿਅਮ ਰਾਹੀਂ ਆਪਾਂ ਬਿਲਕੁਲ ਤੁਹਾਡੇ ਸਾਹਮਣੇ ਚੀਜ਼ ਪੇਸ਼ ਕਰ ਦੇਣੀ ਹੁੰਦੀ ਆ। ਕੱਟਾ ਪਸੰਦ ਆਊਗਾ, ਮਦਰ ਤੁਸੀਂ ਇਹਦੀ ਦੇਖ ਲਈ ਆ। ਸੋ ਕਿਹੋ ਜਿਹੇ ਹਵਾਨੇ ਚੱਡੇ ਦੀ ਆ, ਕਿਹੋ ਜਿਹਾ ਬਾਡੀ ਸਟਰਕਚਰ ਆ, ਇੱਕੋ ਵੀਡੀਓ ਦੇ ਵਿੱਚ ਤੁਹਾਨੂੰ ਬੱਚਾ ਵੀ ਦਿਖਾਈ ਦਿੱਤਾ, ਠੀਕ ਹੈ ਜੀ, ਨਾਲ ਹੀ ਮਦਰ ਦਿਖਾਤੀ ਹੈ। ਕੱਲ੍ਹ ਨੂੰ ਵੱਡਾ ਹੁੰਦਾ ਬੱਚਾ ਤੇ ਵੀਡੀਓ ਪ੍ਰੋਪਰ ਤੁਸੀਂ ਸੰਭਾਲ ਕੇ ਸੇਵ ਕਰਕੇ ਰੱਖ ਲਿਓ, ਠੀਕ ਹੈ ਜੀ। ਕਿਸੇ ਭਰਾ ਨੂੰ ਦਿਖਾਉਣਾ ਤੇ ਕੋਈ ਰਿਕਾਰਡ ਦੱਸਣਾ, ਚਲੋ ਚੀਜ਼ ਨੂੰ ਆਪਾਂ ਦੱਸ ਸਕਦੇ ਹਾਂ ਵੀ ਇਸੇ ਮਦਰ ਦਾ ਬੱਚਾ।
ਤੇ ਰਣਜੀਤ ਵੀਰੇ, ਇਹ ਅੱਜ ਆਪਣੇ ਕੋਲ ਨਗ ਸੀਗੇ ਫਿਲਹਾਲ ਜਿਹੜੇ ਅੱਜ ਮੌਜੂਦ ਹੈ?
ਹਾਂਜੀ ਵੀਰ ਜੀ, ਇਹੋ ਹੀ।
ਤੇ ਹੋਰ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਨਾਲ ਸਾਂਝੀ
ਭੈਣ ਭਰਾਵਾਂ ਨਾਲ ਵੀਰ ਜੀ ਇਹੋ ਹੀ, ਬੜਾ ਬੜਾ ਧੰਨਵਾਦ ਵੀਰਾਂ ਦਾ ਜਿਹੜੇ ਮੈਨੂੰ ਯਾਦ ਕਰਦੇ ਅੱਜ ਵੀ। ਬਾਕੀ ਵੀਰ ਜੀ ਤੁਹਾਡੇ ਜਰੀਏ ਹੋਇਆ ਜੋ ਕੁਝ ਵੀ ਹੋਇਆ, ਮੈਂ ਤੇ ਤੁਹਾਡੇ ਵੀਡੀਓ ਤੇ ਜੋ ਅੱਜ ਤੱਕ ਪਹੁੰਚਾ, ਜਿਸ ਤੱਕ ਪਹੁੰਚਾ। ਤੇ ਬਾਕੀ ਵੀਰ ਜੀ ਇਹ ਆ ਵੀ ਜਿਹੜੀ ਵੀ ਚੀਜ਼ ਹੈ ਨਾ ਕੋਈ ਵੇਖ ਕੇ ਲਓ ਮੇਰੇ ਭਰਾ, ਬਾਅਦ ਚ ਕਿਸੇ ਨੂੰ ਉਲਾਮਾ ਦੇਣ ਨਾਲੋਂ, ਕਿਉਂਕਿ ਵਪਾਰੀ ਹੁਣ ਛੋਟੀਆਂ ਮੱਝਾਂ ਜਿਹੜੀਆਂ ਆਪਣੀ ਘਰੇਲੂ ਮੱਝਾਂ ਨਾ, ਹੁਣ ਕੋਈ ਵੀ ਆ ਮੇਰਾ ਭਰਾ, ਕੋਈ ਘਰ ਵਾਲਾ, ਉਹ ਵੀ ਨਹੀਂ ਆਂਦਾ, ਉਹ ਵੀ ਨਹੀਂ 14 ਤੋਂ ਘੱਟ ਦੱਸਦਾ, ਉਹ ਵੀ ਆਂਦਾ ਮੇਰੀ 14 ਹੀ ਦਿੰਦੀ ਆ।
ਹਾਂਜੀ ਹਾਂਜੀ ਦਿੰਦੀ ਬਿਲਕੁਲ।
ਤੇ ਵੀਰ ਜੀ 14 ਮੱਝ ਦੁੱਧ ਵਿੱਚ ਆਉਣਾ ਕਿਤੇ ਸੌਖੀ ਗੱਲ ਨਹੀਂ ਆ। ਹਾਥੀਆਂ ਥੱਲਿਓਂ ਕੱਢਣਾ ਪੈਂਦਾ 14 ਕਿਲੋ।
ਬਸ ਜੀ।
ਤੇ ਬਾਕੀ ਪੈਸਾ ਵੀ ਵੀਰ ਜੀ ਹੁਣ ਕਿਸੇ ਕੋਲ ਨਹੀਂ ਹੈਗਾ, ਕਮਾਈ ਬੜੀ ਔਖੀ ਆ।
ਬਿਲਕੁਲ।
ਹਨਾ, ਤੇ ਵੀਰ ਜੀ ਇਹ ਵਾ ਵੀ ਚਲੋ ਸੋਹਣਾ ਕੰਮ ਕਰਦੇ ਜੋ ਵੀਰ ਕਰਦੇ ਵਪਾਰੀ। ਤੇ ਬਾਕੀ ਇਹ ਆ ਵੀ ਨਰਖ ਪਰਖ ਵੀਰ ਕਰਨੀ ਜ਼ਰੂਰੀ ਆ।
ਬਿਲਕੁਲ ਵੀਰੇ।
ਕੱਲ ਨੂੰ ਕਿਸੇ ਨੂੰ ਕਹਿਣ ਨਾਲੋਂ ਉਹਦੇ ਨਾਲ ਇਹ ਨਰਖ ਪਰਖ ਜ਼ਰੂਰ ਕਰੋ। ਬਾਕੀ ਹੁਣ ਤੇ ਆਪਾਂ ਇਹ ਸੂਈ ਆ, ਤੁਹਾਨੂੰ ਧਾਰਾਂ ਮਾਰ ਆਤੀਆਂ ਇਹਦੀਆਂ।
ਬਿਲਕੁਲ ਜੀ। ਲਓ ਦੋਸਤੋ, ਚੰਦ ਘੰਟਾ ਜਾਂ ਘੰਟੇ ਡੇਢ ਘੰਟੇ ਪਹਿਲਾਂ ਭਰਿਆ ਭਾਂਡਾ ਸੀਗਾ ਤੇ ਕੋਈ ਤਿੱਪ ਕੇ ਤਸੱਲੀ ਕਰ ਸਕਦਾ ਸੀ। ਹੁਣ ਮੇਰਾ ਵੀਰ ਕਿਲੋ ਭਰਾਵੋ, 2 ਕਿਲੋ ਭਰਾਵੋ, ਜਿੱਦਾਂ ਵੀ ਤਸੱਲੀ ਕਰਨੀ ਹੈ ਕਰੋ। ਬਹੁਤ ਖੂਬਸੂਰਤ ਚੰਗੀ ਝੋਟੀ ਆਪਾਂ ਦਿਖਾਈ ਹੈ, ਠੀਕ ਹੈ ਜੀ। ਤੇ ਨੀਲੀ ਅੱਗ ਦੇ ਵਿੱਚ ਆ। ਸ਼ੌਂਕ ਬਹੁਤੇ ਵੀਰਾਂ ਦਾ ਹੁੰਦਾ ਵੀ ਬਰੀਡ ਤੇ ਕੰਮ ਕਰੀਏ, ਨਸਲ ਤੇ ਕੰਮ ਕਰੀਏ, ਤੇ ਗਾਂਹ ਤੁਸੀਂ ਚੰਗੇ ਚੰਗੇ ਸੀਮਨ ਵੀ ਲੈ ਸਕਦੇ ਹੋ, ਚੰਗੇ ਬੱਚੇ ਵੀ ਪਾ ਦੇ ਕੋਈ ਕਰਮ ਵਾਲੀ, ਠੀਕ ਆ ਜੀ। ਵੇਖ ਸਕਦੇ ਹੋ ਮਗਰ ਕੱਟੀ ਬਹੁਤ ਸੋਹਣੀ ਪਾਈ ਆ। ਤੇ ਇੱਕ ਰਣਜੀਤ ਆਪਣੇ ਨੰਬਰ ਬੋਲ ਵੀਰ।
ਨੰਬਰ ਵੀਰ ਜੀ ਆਪਣਾ ਹੈਗਾ 97811 48226।
ਠੀਕ ਹੈ ਵੀਰੇ, ਠੀਕ ਆ। ਲਓ ਦੋਸਤੋ, ਇਹ ਸਨ ਵੀਰ ਰਣਜੀਤ ਤੇ ਬਾਕੀ ਐਡਰੈਸ ਆਪਾਂ ਤੁਹਾਨੂੰ ਕਨਫਰਮ ਕਰਾ ਦਿੱਤਾ। ਨੰਬਰ ਸਕਰੀਨ ਤੇ ਬਿਲਕੁਲ ਥੱਲੇ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਵਿਜ਼ਿਟ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।